ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਦਾ ਚਾਕੂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ।
ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਜਿਮ ਦੇ ਬਾਹਰ ਮੁੰਡਿਆਂ ਦੇ ਵਿੱਚ ਲੜਾਈ ਝਗੜਾ ਹੁੰਦਾ ਆ, ਤਾਂ ਇਸ ਲੜਾਈ ਝਗੜੇ ਦੇ ਵਿੱਚ ਇੱਕ ਨੌਜਵਾਨ ਨੂੰ ਛੁਰੇ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ।
ਮ੍ਰਿਤਕ ਮੂਲ ਰੂਪ ਦੇ ਨਾਲ ਪ੍ਰਵਾਸੀ ਸੀ ਤੇ ਕਤਲ ਕਰਨ ਵਾਲੇ ਵੀ ਪ੍ਰਵਾਸੀ ਦੱਸੇ ਜਾ ਰਹੇ ਨੇ ਤੇ ਮਾਮਲਾ ਜਲੰਧਰ ਦੀ ਬਸਤੀ ਸ਼ੇਖ ਦੇ ਘਾਹ ਮੰਡੀ ਚੌਂਕ ਦੇ ਨੇੜੇ ਦਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਜਿੰਮ ਦੇ ਬਾਹਰ ਨੌਜਵਾਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ ਤੇ ਇਸ ਦੌਰਾਨ ਦੋਵਾਂ ਧਿਰਾਂ ਦੇ ਵਿੱਚ ਰਾਜ਼ੀਨਾਮਾ ਵੀ ਹੋ ਗਿਆ ਸੀ, ਲੇਕਿਨ ਇੱਕ ਧਿਰ ਨੇ ਦੂਜੀ ਧਿਰ ਦੇ ਉੱਪਰ ਚਾਕੂ ਦੇ ਨਾਲ ਬੇਰਹਿਮੀ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਸਾਰਾ ਵਾਕਿਆ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਤਲਾਹ ਮਿਲਣ ਤੇ ਜਾਂਚ ਸ਼ੁਰੂ ਕਰ ਦਿੱਤੀ ਤੇ ਜਾਂਚ ਤੋਂ ਬਾਅਦ।
ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਇਹ ਲੜਕਾ ਮੂਲ ਰੂਪ ਨਾਲ ਦੇ ਨਾਲ ਪ੍ਰਵਾਸੀ ਹੈ ਅਤੇ ਇਸ ਨੂੰ ਮਾਰਨ ਵਾਲੇ ਵੀ ਉਹ ਵੀ ਪ੍ਰਵਾਸੀ ਸਨ, ਤਾਂ ਇਹ ਆਪਸ ਦੇ ਵਿੱਚ ਦੋਸਤ ਸਨ। ਤਾਂ ਦੱਸ ਦਈਏ ਕਿ ਕੋਈ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਰਾਜ਼ੀਨਾਮਾ ਵੀ ਹੋ ਗਿਆ ਸੀ, ਤਾਂ ਬਾਅਦ ਚੋਂ ਮਾਫੀ ਮੰਗਣ ਨੂੰ ਲੈ ਕੇ ਜਦੋਂ ਇੱਕ ਦੂਜੇ ਦੇ ਸਾਹਮਣੇ ਆਉਂਦੇ ਨੇ ਤਾਂ ਛੁਰਾ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਦੀ ਰਾਤ ਨੂੰ ਘਾਹ ਮੰਡੀ ਚੌਂਕ ਦੇ ਲਾਗੇ ਅ, ਜਿਹੜਾ ਗੁ- ਦੁਸਹਿਰਾ ਗਰਾਊਂਡ ਹੈਗਾ, ਉੱਥੇ ਇੱਕ ਮਰਡਰ ਹੋਇਆ ਸੀ, ਕਤਲ ਹੋਇਆ ਸੀਗਾ ਰਾਹੁਲ ਨਾਂ ਦੇ ਮੁੰਡੇ ਦਾ। ਉਸ ਸਬੰਧ ਦੇ ਵਿੱਚ ਅ, ਮੁਕੱਦਮਾ ਨੰਬਰ ਇੱਕ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਜਿਮਨ ਇੱਕ ਬੀਐਨਐਸ ਤਹਿਤ ਪੰਜ ਨੰਬਰ ਡਿਵੀਜ਼ਨ 'ਚ ਮੁਕੱਦਮਾ ਦਰਜ ਕੀਤਾ ਗਿਆ ਸੀ ਔਰ ਇਹਦੇ 'ਚ ਇੱਕੋ ਦੋਸ਼ੀ ਸੀਗਾ ਜਿਹੜਾ ਸੂਰਜ ਕੁਮਾਰ, ਜਿਹਨੂੰ ਜਿਹੜਾ ਹੈਗਾ ਐਸਐਚਓ ਪੰਜ ਨੇ ਔਰ ਏਸੀਪੀ ਵੈਸਟ ਨੇ ਬਹੁਤ ਮਿਹਨਤ ਕਰਕੇ ਔਰ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ। ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹ ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੇ ਇਸ ਮਰਡਰ ਦੀ, ਉਹ ਇਹ ਸੀਗੀ ਵੀ ਦੋਨੋਂ ਇਹ ਆਪਸ 'ਚ ਪਹਿਲਾਂ ਦੋਸਤ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਬਹਿਸ ਬਸਾਈ ਹੋਈ। ਉਦੋਂ ਬਾਅਦ ਇੱਕ ਦੂਜੇ ਨਾਲ ਇਹ ਹੱਥੋਂ ਪਾਈ ਹੋਏ। ਹੱਥੋਂ ਪਾਈ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਮੁੰਡਿਆਂ ਨੇ ਬਹਿ ਕੇ ਰਾਜੀਨਾਮਾ ਕਰਾਇਆ ਔਰ ਰਾਜੀਨਾਮੇ ਕਰਾਉਣ ਦੇ ਤਹਿਤ ਜਦੋਂ ਹੋ ਗਿਆ ਸੀਗਾ, ਜਦੋਂ ਮਾਫੀ ਮੰਗਣ ਦੀ ਗੱਲ ਹੈ, ਮਾਫੀ ਮੰਗ ਲਈ ਸੀ। ਮਾਫੀ ਮੰਗਣ ਤੋਂ ਬਾਅਦ ਔਰ ਇਹ ਜਿਹੜਾ ਅ, ਦੋਸ਼ੀ ਆ ਸੂਰਜ ਕੁਮਾਰ ਜਿਹੜਾ, ਇਹ ਤੈਸ਼ 'ਚ ਆ ਗਿਆ। ਤੈਸ਼ 'ਚ ਆ ਕੇ ਇਹਨੇ ਜਦੋਂ ਰਾਜੀਨਾਮਾ ਹੋਣ ਤੋਂ ਬਾਅਦ ਬਾਕੀ ਮੁੰਡੇ ਜਿਹੜੇ ਆਪੇ ਤੁ- ਅ, ਅ, ਮਤਲਬ ਕਿ ਤੁਰ ਗਏ ਸੀ ਉਸ ਜਗ੍ਹਾ ਤੋਂ, ਔਰ ਇਹਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਛੁਰਾ ਕੱਢਿਆ ਤੇ ਉਹਦੇ ਚਾਰ ਪੰਜ ਵਾਰ ਜਿਹੜੇ ਹੈਗੇ ਆ ਉਹ ਮੁੰਡੇ ਦੇ ਕੀਤੇ, ਜਿਹਨੂੰ ਇਮੀਡੀਏਟਲੀ ਉਹਦੇ ਦੋਸਤਾਂ ਨੇ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਇਆ। ਇਹ ਰਾਤ ਦਾ ਵਕੂਆ ਹੈਗਾ ਸਾਢੇ ਗਿਆਰਾਂ ਬਾਰਾਂ ਵਜੇ ਦਾ ਔਰ ਉਸ ਤੋਂ ਬਾਅਦ ਸਵੇਰੇ ਜਿਹੜੀ ਉਹਦੀ ਪੰਜ ਵਜੇ ਦੇ ਲਾਗੇ ਜਾ ਕੇ ਸਾਢੇ ਪੰਜ ਲਾਗੇ ਡੈਥ ਹੋ ਗਈ। ਔਰ ਇਹਦੇ ਫਾਦਰ ਦੇ ਤੇ ਇਹ ਤੇ ਭਰਾ ਦੇ ਜਿਹੜੇ ਹੈਗੇ ਆ, ਇਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਗਿਆ ਔਰ ਬੜੀ ਮਿਹਨਤ ਕਰਕੇ ਜਿਹੜੀ ਹੈਗੀ ਆ ਸਾਡੀ ਟੀਮ ਨੇ ਜਿਹੜਾ ਇਸ ਸੂਰਜ ਕੁਮਾਰ ਦੋਸ਼ੀ ਹੈਗਾ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਕੋਲੋਂ ਜੋ ਵਾਰਦਾਤ ਚ ਵਰਤਿਆ ਚਾਕੂ ਸੀਗਾ, ਉਹ ਵੀ ਇਹ ਅਸੀਂ ਬਰਾਮਦ ਕਰ ਚੁੱਕੇ ਹਾਂ।